ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਵੀ ਇਹ ਸੂਏ ਦੇ ਨਾਲ ਪਿੰਡ ਜੁੜੇ ਹੋਏ ਨੇ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਫੇਰ ਤੋਂ ਆਪਣਾ ਜਿਹੜਾ ਸੂਆ ਵਧੀਆ ਹੀ ਤਰੀਕੇ ਦੇ ਨਾਲ ਪੱਕਾ ਹੋ ਚੁੱਕਿਆ ਗਾ। ਪਹਿਲੀ ਵਾਰੀ ਇਹ ਸੂਏ ਨੂੰ ਆਪਦੀ ਸੁਰਤ 'ਚ ਪੱਕਾ ਹੁੰਦਾ ਵੇਖਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜਿਹੜੀ ਵਧੀਆ ਹੀ ਤਰੀਕੇ ਦੇ ਨਾਲ ਸੂਏ, ਕੱਸੀਆਂ, ਖਾਲ ਹੋਰ ਵੀ ਜਿਹੜੇ ਕੰਮ ਕਰਾ ਰਹੀ ਆ। ਊਂ ਤਾਂ ਸਾਨੂੰ ਪਤਾ ਵੀ ਸਾਡੇ ਲੋਕਾਂ ਨੇ ਖੁਸ਼ ਨਹੀਂ ਹੋਣਾ। ਹੁਣ ਤੱਕ ਕਿੰਨੀਆਂ ਸਰਕਾਰਾਂ ਇੱਥੇ ਆ ਕੇ ਬਾਗੀਆਂ, ਕੋਈ ਨਾ ਕੋਈ ਕਮੀ ਇਹਨਾਂ ਨੇ ਕੱਢ ਹੀ ਦੇਣੀ ਆ। ਇਹ ਸੂਏ ਦੇ ਨਾਲ ਸਾਡੀਆਂ ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਅੱਧੀ ਛੁੱਟੀ ਸਕੂਲੋਂ ਭੱਜ ਆਉਂਦੇ ਸੀ, ਅੱਧੀ ਛੁੱਟੀ ਸਕੂਲੋਂ ਭੱਜ ਆਉਂਦੇ ਸੀ, ਝੋਲਾ ਚੱਕ ਲਿਆਉਂਦੇ ਸੀ। ਪੂਰੀ ਛੁੱਟੀ ਦਾ ਟਾਈਮ ਸੂਏ ਵਿੱਚ ਤਾਰੀਆਂ ਲਾ ਬਿਤਾਉਂਦੇ ਸੀ। ਪੂਰੀ ਛੁੱਟੀ ਦਾ ਟਾਈਮ ਸੂਏ ਵਿੱਚ ਤਾਰੀਆਂ ਲਾ ਬਿਤਾਉਂਦੇ ਸੀ। ਘਰਦੇ ਵੀ ਕਹਿੰਦੇ ਮੁੰਡਾ ਵਧੀਆ ਪੜ੍ਹਦਾ, ਘਰਦੇ ਵੀ ਕਹਿੰਦੇ ਮੁੰਡਾ ਵਧੀਆ ਪੜ੍ਹਦਾ। ਦੇਸੀ ਘਿਓ ਦੇ ਪਰੌਂਠੇ ਲਾਹ ਕੇ ਡੱਬੇ ਵਿੱਚ ਪਾਉਂਦੇ ਸੀ। ਬੜੇ ਨਜ਼ਾਰੇ ਆਉਂਦੇ ਸੀ ਉਦੋਂ, ਬੜੇ ਨਜ਼ਾਰੇ ਆਉਂਦੇ ਸੀ। ਕਾਫੀ ਟਾਈਮ ਹੋ ਗਿਆ ਸੀ ਸੂਏ ਨੂੰ ਬਣੇ ਨੂੰ, ਖੱਡਾਂ ਪੈ ਚੁੱਕੀਆਂ ਸੀਗੀਆਂ। ਮੇਰੇ ਪਿਤਾ ਜੀ ਦੱਸਦੇ ਨੇ, ਕਹਿੰਦੇ ਉਦੋਂ ਸੂਆ ਬਣਿਆ ਸੀ ਬੇਟੇ, ਉਦੋਂ ਤੇਰਾ ਜਨਮ ਹੋਇਆ ਸੀ ਜਦੋਂ ਇਹ ਸੂਆ ਪਹਿਲੀ ਵਾਰੀ ਬਣਿਆ ਗਾ। ਨਾ ਤਾਂ ਉਹਨਾਂ ਨੂੰ ਕੋਈ ਸਾਲ ਦਾ ਪਤਾ ਗਾ ਤੇ ਨਾ ਹੀ ਅੰਗਰੇਜ਼ੀ ਮਹੀਨੇ ਦਾ, ਸਿਰਫ ਉਹਨਾਂ ਨੂੰ ਇੱਕ ਦੇਸੀ ਮਹੀਨੇ ਦਾ ਪਤਾ ਵੀ ਪੋਹ ਦਾ ਮਹੀਨਾ ਸੀ ਜਦੋਂ ਸੂਆ ਪਹਿਲੀ ਵਾਰੀ ਪੱਕਾ ਹੋਆ। ਚਲੋ ਵਧੀਆ ਗੱਲ ਆ ਜੀ, ਗੰਦਾ ਮੰਦਾ ਪਾਣੀ ਜਿਹੜਾ ਆਸੇ ਪਾਸੇ ਦਾ ਪੈਂਦਾ ਸੀ ਉਹ ਹੁਣ ਬੰਦ ਹੋ ਜਾਣਾ। ਸਾਡੇ ਲਈ ਚੰਗੀ ਗੱਲ ਨਹੀਂ ਹੈਗੀ। ਇੱਕ ਖਵਾਜੇ ਦੇ ਵਿੱਚ ਅਸੀਂ ਗੰਦ ਮੰਦ ਸਿੱਟਦੇ ਹਾਂ, ਗੰਦਾ ਪਾਣੀ ਪਾਉਣੇ ਆ, ਕਿਉਂਕਿ ਇਹਦੇ ਵਿੱਚੋਂ ਕਈ ਵਾਰੀ ਇਨਸਾਨਾਂ ਨੂੰ ਵੀ ਪਾਣੀ ਪੀਣਾ ਪੈ ਸਕਦਾ। ਇਹਦੇ ਵਿੱਚ ਵੀ ਰੱਬ ਦੇ ਜੀਅ ਰਹਿੰਦੇ ਨੇ। ਚੰਗੇ ਭਲੇ ਸਾਡੇ ਪਿੰਡਾਂ ਦੇ ਵਿੱਚ ਗੰਦੇ ਪਾਣੀ ਵਾਲੇ ਸਾਧਨ ਬਣੇ ਹੋਏ ਨੇ, ਫੇਰ ਵੀ ਅਸੀਂ ਅਣਗਰਜ਼ੀਆਂ ਕਰ ਰਹੇ ਹਾਂ। ਇਹ ਚੰਗੀ ਗੱਲ ਨਹੀਂ ਸਾਡੇ ਖਾਤਰ। ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ।